ਬਿਨਾਂ ਪੀਤੇ ਹੀ ਤੁਹਾਨੂੰ ਚਾਰ ਪੈਗ ਜਿੰਨਾ ਨਸ਼ਾ ਹੋ ਸਕਦਾ। ਤੁਹਾਡੀ ਆਪਣੀ ਬਾਡੀ, ਤੁਹਾਡਾ ਆਪਣਾ ਸਰੀਰ, ਤੁਹਾਡੀ ਬਾਡੀ ਦੇ ਵਿੱਚ ਤੁਹਾਡੇ ਅੰਦਰ ਹੀ ਅੰਦਰ ਚਾਰ ਪੈਗ ਜਿੰਨੀ ਸ਼ਰਾਬ ਬਣਾ ਸਕਦਾ, ਜਿਸ ਦੇ ਨਾਲ ਤੁਸੀਂ ਹਮੇਸ਼ਾ ਨਸ਼ੇ 'ਚ ਰਹਿੰਦੇ ਹੋ, ਤੁਹਾਨੂੰ ਚੱਕਰ ਆਉਂਦੇ ਨੇ, ਤੁਹਾਡਾ ਸਿਰ ਦਰਦ ਹਮੇਸ਼ਾ ਹੁੰਦਾ। ਤੇ ਆਖਰ ਉਹ ਬਿਮਾਰੀ ਕਿਹੜੀ ਹੈ? ਉਹ ਬਿਮਾਰੀ ਹੈ ਬਰੀਵਰੀ ਸਿੰਡਰੋਮ। ਇਹ ਬਿਮਾਰੀ ਅਜਿਹੀ ਬਿਮਾਰੀ ਹੈ ਜੋ ਤੁਹਾਨੂੰ ਬਿਨਾਂ ਨਸ਼ਾ ਕੀਤੇ ਵੀ ਸਾਰਾ ਦਿਨ ਨਸ਼ੇ ਦੇ ਵਿੱਚ ਰੱਖਦੀ ਹੈ। ਇਸ ਦੇ ਨਾਲ ਪੀੜਤ ਲੋਕ ਪੂਰਾ ਦਿਨ ਨਸ਼ੇ ਦੀ ਹਾਲਤ ਦੇ ਵਿੱਚ ਹੁੰਦੇ ਨੇ, ਪਰ ਬਿਨਾਂ ਨਸ਼ਾ ਕੀਤੇ ਵੀ ਉਹਨਾਂ ਨੂੰ ਨਸ਼ਾ ਹੁੰਦਾ। ਇਹ ਮਾਮਲਾ ਉਦੋਂ ਸਾਹਮਣੇ ਆਉਂਦਾ ਹੈ ਜਦੋਂ ਬੈਲਜੀਅਮ ਦਾ ਇੱਕ ਸ਼ਖਸ ਸ਼ਰਾਬ ਬਣਾਉਣ ਵਾਲੀ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਹੁੰਦਾ ਸੀ। ਉਹ ਆਪਣੇ ਆਫਿਸ ਦੇ ਟਾਈਮਿੰਗਸ ਤੋਂ ਬਾਅਦ ਜਦੋਂ ਘਰ ਵਾਪਸ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਪੁਲਿਸ ਨੇ ਡਰੰਕ ਐਂਡ ਡਰਾਈਵ ਕੇਸ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ। ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਸਨੇ ਆਪਣੀ ਸਫਾਈ ਦੇ ਵਿੱਚ ਦੱਸਿਆ ਕਿ ਉਸਨੇ ਤਾਂ ਸ਼ਰਾਬ ਪੀਤੀ ਹੀ ਨਹੀਂ ਸੀ। ਜੱਜ ਨੇ ਉਸਦਾ ਮੈਡੀਕਲ ਐਗਜ਼ਾਮੀਨੇਸ਼ਨ ਕਰਵਾਇਆ ਤਾਂ ਪਤਾ ਚੱਲਿਆ ਕਿ ਉਹ ਰੇਅਰ ਹੈਲਥ ਕੰਡੀਸ਼ਨ ਯਾਨੀ ਕਿ ਆਟੋ ਬਰੀਵਰੀ ਸਿੰਡਰੋਮ ਤੋਂ ਪੀੜਤ ਹੈ। ਦਰਅਸਲ ਇਸ ਕੰਡੀਸ਼ਨ ਦੇ ਵਿੱਚ ਸਰੀਰ ਖੁਦ ਹੀ ਸ਼ਰਾਬ ਬਣਾਉਣ ਲੱਗਦਾ ਹੈ। ਆਟੋ ਬਰੀਵਰੀ ਸਿੰਡਰੋਮ ਤੋਂ ਪੀੜਤ ਵਿਅਕਤੀ ਦੇ ਸਰੀਰ ਦੇ ਵਿੱਚ ਸਾਰੇ ਲੱਛਣ ਜੋ ਨੇ ਇੱਕ ਸ਼ਰਾਬੀ ਵਰਗੇ ਹੀ ਹੁੰਦੇ ਨੇ। ਵਿਅਕਤੀ ਨੂੰ ਹਰਦਮ ਨਸ਼ੇ ਦਾ ਅਹਿਸਾਸ ਹੁੰਦਾ ਹੈ। ਸੋ ਆਖਰ ਇਹ ਬਿਮਾਰੀ ਹੈ ਕੀ, ਇਹ ਬਿਮਾਰੀ ਕਿਵੇਂ ਹੁੰਦੀ ਹੈ, ਇਸ ਦੇ ਨਾਲ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਤੇ ਇਲਾਜ ਕੀ ਹੈ, ਤੁਹਾਨੂੰ ਦੱਸਦੇ ਹਾਂ ਪੂਰੀ ਰਿਪੋਰਟ ਦੇ ਵਿੱਚ। ਕਰੀਬ ਤਿੰਨ ਸਾਲ ਪਹਿਲਾਂ ਵੀ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ ਇੱਕ ਅਮਰੀਕੀ ਮਹਿਲਾ ਸਾਰਾ ਲੇਫੇਬਰ ਦਾ, ਜੋ ਕਿ ਇਸ ਰੇਅਰ ਬਿਮਾਰੀ ਦੇ ਨਾਲ ਪੀੜਤ ਸੀ। ਉਹ ਕਦੇ ਵੀ ਸ਼ਰਾਬ ਨਹੀਂ ਪੀਂਦੀ ਸੀ, ਪਰ ਹਰ ਵੇਲੇ ਨਸ਼ੇ ਦੇ ਵਿੱਚ ਰਹਿੰਦੀ ਸੀ। ਉਸ ਨੂੰ ਇਹ ਬਿਮਾਰੀ ਵੀਹ ਸਾਲ ਦੀ ਉਮਰ ਦੇ ਵਿੱਚ ਹੁੰਦੀ ਹੈ ਤਾਂ ਉਸਦੇ ਅਠਾਰਾਂ ਸਾਲ ਬਾਅਦ ਯਾਨੀ ਅਠੱਤੀ ਸਾਲ ਦੀ ਉਮਰ ਦੇ ਵਿੱਚ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਨੂੰ ਜੋ ਬਰੀਵਰੀ ਸਿੰਡਰੋਮ ਹੈ, ਤਾਂ ਉਸਦੀ ਹਾਲਤ ਬਹੁਤ ਉਦੋਂ ਤੱਕ ਖਰਾਬ ਹੋ ਜਾਂਦੀ ਹੈ। ਇਹ ਜੋ ਕੰਡੀਸ਼ਨ ਹੈ, ਹੈਲਥ ਕੰਡੀਸ਼ਨ, ਅਜਿਹੀ ਹੈਲਥ ਕੰਡੀਸ਼ਨ ਹੈ ਜਿਸ ਦੇ ਵਿੱਚ ਸਰੀਰ ਖੁਦ ਹੀ ਯੀਸਟ ਇਥਾਨੋਲ ਬਣਾਉਣ ਲੱਗਦਾ ਹੈ। ਇਹ ਇੱਕ ਤਰ੍ਹਾਂ ਦਾ ਐਲਕੋਹਲ ਹੀ ਹੁੰਦਾ। ਇਹ ਜੋ ਐਲਕੋਹਲ ਹੈ ਬਲੱਡ ਦੇ ਵਿੱਚ ਮਿਲ ਕੇ ਪੂਰੇ ਸਰੀਰ ਦੇ ਵਿੱਚ ਪਹੁੰਚ ਜਾਂਦਾ। ਇਹੀ ਕਾਰਨ ਹੈ ਕਿ ਬਲੱਡ ਦੇ ਵਿੱਚ ਤੁਹਾਡੇ ਅਜਿਹੀ ਬਿਮਾਰੀ ਆ ਜਾਂਦੀ ਹੈ ਆਟੋ ਬਰੀਵਰੀ ਸਿੰਡਰੋਮ, ਜਿਸ ਦੇ ਨਾਲ ਜੂਝ ਰਿਹਾ ਪੇਸ਼ੈਂਟ ਹਰ ਵੇਲੇ ਨਸ਼ੇ ਦੇ ਵਿੱਚ ਰਹਿੰਦਾ। ਉਹ ਸ਼ਰਾਬ ਪੀਂਦਾ ਵੀ ਨਾ ਹੋਵੇ ਫਿਰ ਵੀ ਹਮੇਸ਼ਾ ਇੱਕ ਦੋ ਪੈਗ ਦੇ ਨਸ਼ੇ ਦੇ ਵਿੱਚ ਉਹ ਰਹਿੰਦਾ ਤੇ ਪੂਰਾ ਦਿਨ ਉਸਦਾ ਕਦੇ ਸਕਿਨ ਲਾਲ ਹੋ ਜਾਂਦੀ ਹੈ, ਉਸਨੂੰ ਭਰਮ ਦੀ ਸਥਿਤੀ ਪੈਦਾ ਹੁੰਦੀ ਹੈ, ਚੱਕਰ ਆਉਂਦੇ ਨੇ, ਲਗਾਤਾਰ ਸਿਰ ਦਰਦ ਹੁੰਦਾ ਹੈ, ਉਲਟੀ ਆਉਣ ਦਾ ਜੀ ਕਰਦਾ, ਡੀਹਾਈਡਰੇਸ਼ਨ ਹੁੰਦੀ ਹੈ, ਬਾਰ-ਬਾਰ ਮੂੰਹ ਸੁੱਕਦਾ, ਬਾਰ-ਬਾਰ ਡਕਾਰ ਆਉਂਦੇ ਨੇ, ਇਕਾਗਰਤਾ ਦੀ ਸਮੱਸਿਆ ਹੋ ਜਾਂਦੀ ਹੈ, ਯਾਦਦਾਸ਼ਤ ਦੇ ਵਿੱਚ ਕਮੀ ਆਉਂਦੀ ਹੈ, ਹਮੇਸ਼ਾ ਥਕਾਨ ਮਹਿਸੂਸ ਹੁੰਦੀ ਹੈ ਤੇ ਮੂਡ ਸਵਿੰਗਸ ਹੁੰਦੇ ਨੇ। ਇਹ ਜੋ ਲੱਛਣ ਨੇ ਇਸ ਬਿਮਾਰੀ ਦੇ। ਤੇ ਜਦੋਂ ਇਹ ਬਿਮਾਰੀ ਆਪਣੇ ਚਰਮ ਤੇ ਪਹੁੰਚ ਜਾਂਦੀ ਹੈ ਯਾਨੀ ਸੀਵੀਅਰ ਕੰਡੀਸ਼ਨ ਦੇ ਵਿੱਚ ਹੁੰਦੀ ਹੈ ਤਾਂ ਇਸ ਦੇ ਨਾਲ ਕੀ ਲੱਛਣ ਨੇ? ਕ੍ਰੋਨਿਕ ਫਟੀਗ ਸਿੰਡਰੋਮ ਪੈਦਾ ਹੁੰਦਾ ਹੈ, ਇਰੀਟੇਬਲ ਬਾਉਲ ਸਿੰਡਰੋਮ ਹੋ ਜਾਂਦਾ ਹੈ, ਐਂਜ਼ਾਈਟੀ ਤੇ ਡਿਪਰੈਸ਼ਨ ਹੋ ਜਾਂਦਾ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਕਿਉਂ ਹੁੰਦਾ ਹੈ ਆਟੋ ਬਰੀਵਰੀ ਸਿੰਡਰੋਮ। ਇਸ ਦਾ ਮੁੱਖ ਕਾਰਨ ਹੈ ਤੁਹਾਡੇ ਪੇਟ ਦੇ ਵਿੱਚ ਗੜਬੜੀ। ਦੱਸ ਦਈਏ ਕਿ ਸਾਡੇ ਪੇਟ ਦੇ ਵਿੱਚ ਯਾਨੀ ਸਾਡੇ ਢਿੱਡ ਦੇ ਵਿੱਚ ਅਰਬਾਂ ਖਰਬਾਂ ਮਾਈਕਰੋਬਸ ਦੀ ਇੱਕ ਦੁਨੀਆ ਹੁੰਦੀ ਹੈ। ਇਸ ਦੇ ਵਿੱਚ ਬੈਕਟੀਰੀਆ, ਫੰਗਸ ਵਰਗੇ ਬਹੁਤ ਸਾਰੇ ਮਾਈਕਰੋ ਆਰਗੈਨਿਜ਼ਮ ਹੁੰਦੇ ਨੇ। ਇਸ ਦੇ ਨਾਲ ਕੁਝ ਯੀਸਟ ਵੀ ਰਹਿੰਦੇ ਨੇ। ਇਹ ਸਾਰੇ ਮਿਲ ਕੇ ਸਾਡੀ ਖਾਣੇ ਨੂੰ ਪਚਾਉਣ ਦੇ ਵਿੱਚ ਮਦਦ ਕਰਦੇ ਨੇ। ਇਸ ਦੇ ਵਿੱਚ ਕੁਝ ਯੀਸਟ ਅਜਿਹੇ ਹੁੰਦੇ ਨੇ ਜੋ ਕਾਰਬੋਹਾਈਡਰੇਟ ਨੂੰ ਇਥਾਨੋਲ ਯਾਨੀ ਸ਼ਰਾਬ ਦੇ ਵਿੱਚ ਬਦਲਣ ਦਾ ਕੰਮ ਕਰਦੇ ਨੇ। ਜੇਕਰ ਗਟ ਯਾਨੀ ਪੇਟ ਦੇ ਵਿੱਚ ਇਹ ਯੀਸਟ ਦੀ ਸੰਖਿਆ ਵੱਧ ਜਾਂਦੀ ਹੈ ਤਾਂ ਸਰੀਰ ਦੇ ਵਿੱਚ ਜਾਣ ਵਾਲਾ ਕਾਰਬ ਯਾਨੀ ਐਨਰਜੀ ਸੋਰਸ ਬਣਨ ਦੀ ਬਜਾਏ ਇਹ ਜੋ ਕਾਰਬ ਹੈ ਸ਼ਰਾਬ ਬਣਾਉਣ ਲੱਗਦਾ, ਕਿਉਂਕਿ ਯੀਸਟ ਦਾ ਇਹੀ ਕੰਮ ਹੁੰਦਾ, ਤਾਂ ਇਸ ਦੇ ਨਾਲ ਇਹ ਬਿਮਾਰੀ ਬਣ ਜਾਂਦੀ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿਹੜੇ ਨੇ ਉਹ ਲੋਕ ਜਿਨ੍ਹਾਂ ਨੂੰ ਇਹ ਖਤਰਾ ਸਭ ਤੋਂ ਜ਼ਿਆਦਾ ਹੁੰਦਾ। ਬੱਚਿਆਂ ਤੇ ਟੀਨੇਜਰਸ ਦੇ ਵਿੱਚ ਆਟੋ ਬਰੀਵਰੀ ਸਿੰਡਰੋਮ ਦਾ ਖਤਰਾ ਸਭ ਤੋਂ ਜ਼ਿਆਦਾ ਹੁੰਦਾ। ਇਸ ਦੇ ਲੱਛਣ ਵੀ ਉਹਨਾਂ ਦੇ ਵਿੱਚ ਹੀ ਇੱਕੋ ਜਿਹੇ ਦਿਖਦੇ ਨੇ। ਆਮ ਤੌਰ ਤੇ ਆਟੋ ਬਰੀਵਰੀ ਸਿੰਡਰੋਮ ਸਰੀਰ ਦੀ ਦੂਜੀ ਬਿਮਾਰੀ ਦੇ ਕਾਰਨ ਯਾਨੀ ਗਟ ਹੈਲਥ ਦੇ ਵਿੱਚ ਡਿਸਬੈਲੈਂਸ ਜਾਂ ਸੰਕਰਮਣ ਦੇ ਨਾਲ ਪੈਦਾ ਹੁੰਦਾ। ਜੇਕਰ ਤੁਹਾਡੇ ਪੇਟ ਦੇ ਵਿੱਚ ਕੋਈ ਪ੍ਰੋਬਲਮ ਹੈ ਯਾਨੀ ਤੁਹਾਨੂੰ ਖਾਣਾ ਸਹੀ ਤਰੀਕੇ ਨਹੀਂ ਪਚਦਾ, ਤਾਂ ਇਹ ਵੀ ਮੁੱਖ ਕਾਰਨ ਹੋ ਸਕਦਾ ਤੁਹਾਡੀ ਅਜਿਹੀ ਹੈਲਥ ਕੰਡੀਸ਼ਨ ਦਾ। ਜੇਕਰ ਕੋਈ ਸ਼ੋਰਟ ਬਾਉਲ ਸਿੰਡਰੋਮ ਤੋਂ ਗੁਜ਼ਰ ਰਿਹਾ ਤਾਂ ਉਸ ਨੂੰ ਵੀ ਜੋ ਆਟੋ ਬਰੀਵਰੀ ਸਿੰਡਰੋਮ ਹੈ ਉਹ ਹੋ ਸਕਦਾ। ਤਾਂ ਦੱਸ ਦਈਏ ਕਿ ਜੇਕਰ ਤੁਹਾਡੇ ਪੇਟ ਦੇ ਵਿੱਚ ਜ਼ਿਆਦਾ ਯੀਸਟ ਬਣਨ ਤੋਂ ਇਲਾਵਾ ਹੋਰ ਕਿਹੜੇ ਕਾਰਨ ਨੇ, ਜੇਕਰ ਤੁਹਾਡੇ ਪੇਟ ਦੇ ਵਿੱਚ ਅਜਿਹੀਆਂ ਪ੍ਰੋਬਲਮ ਹੁੰਦੀਆਂ ਨੇ ਤਾਂ ਤੁਹਾਨੂੰ ਇਹ ਬਿਮਾਰੀ ਹੋ ਸਕਦੀ ਹੈ। ਇਸ ਦਾ ਇੱਕ ਮੁੱਖ ਕਾਰਨ ਹੈ ਖਰਾਬ ਪੋਸ਼ਣ, ਐਂਟੀਬਾਇਓਟਿਕ ਦਵਾਈਆਂ ਲੈਣਾ, ਇਨਫਲੇਮੇਟਰੀ ਬਾਉਲ ਸਿੰਡਰੋਮ, ਡਾਇਬਟੀਜ਼, ਕਮਜ਼ੋਰ ਇਮਿਊਨਿਟੀ। ਇਹ ਚਾਰ ਪੇਟ ਦੀ ਸਮੱਸਿਆ ਤੋਂ ਇਲਾਵਾ ਇਹ ਚਾਰ ਪੰਜ ਜੋ ਕਾਰਨ ਨੇ ਜਿਸ ਦੇ ਨਾਲ ਤੁਹਾਨੂੰ ਆਟੋ ਬਰੀਵਰੀ ਸਿੰਡਰੋਮ ਹੋ ਸਕਦਾ। ਹੁਣ ਤੁਹਾਨੂੰ ਦੱਸਦੇ ਹਾਂ ਇਸ ਦਾ ਇਲਾਜ ਕਿਵੇਂ ਹੁੰਦਾ। ਆਟੋ ਬਰੀਵਰੀ ਸਿੰਡਰੋਮ ਦਾ ਇਲਾਜ ਆਮ ਤੌਰ ਤੇ ਐਂਟੀ ਫੰਗਲ ਦਵਾਈਆਂ ਦੇ ਨਾਲ ਕੀਤਾ ਜਾਂਦਾ। ਡਾਕਟਰ ਰੋਟੀ ਦੇ ਵਿੱਚ ਕਾਰਬੋਹਾਈਡਰੇਟ ਘੱਟ ਲੈਣ ਦੀ ਵੀ ਸਲਾਹ ਦਿੰਦੇ ਨੇ। ਜੇਕਰ ਇਹ ਸਥਿਤੀ ਕਿਸੇ ਕ੍ਰੋਨਿਕ ਡਿਸੀਜ਼ ਦੇ ਕਾਰਨ ਪੈਦਾ ਹੋਈ ਹੋਵੇ ਤਾਂ ਦੋਵੇਂ ਹੈਲਥ ਕੰਡੀਸ਼ਨਸ ਦਾ ਇਲਾਜ ਇਕੱਠਿਆਂ ਕੀਤਾ ਜਾਂਦਾ। ਇਸ ਦੇ ਵਿੱਚ ਕਿਹੜੀਆਂ ਚੀਜ਼ਾਂ ਖਾਣ ਤੋਂ ਮਨਾ ਕੀਤਾ ਜਾਂਦਾ, ਉਹ ਨੇ ਚੀਨੀ, ਸ਼ਰਾਬ, ਹਾਈ ਕਾਰਬ ਫੂਡਸ। ਇਹ ਤਿੰਨ ਚੀਜ਼ਾਂ ਖਾਣ ਤੋਂ ਮਨਾ ਕੀਤਾ ਜਾਂਦਾ। ਸੋ ਦੱਸ ਦਈਏ ਕਿ ਇਸ ਬਿਮਾਰੀ ਦੇ ਵਿੱਚ ਅਜਿਹੀ ਸਥਿਤੀ ਹੋ ਜਾਂਦੀ ਹੈ ਜਿਸ ਨੂੰ ਸਮਝਣ ਦੇ ਲਈ ਕਿਸੇ ਇੱਕ ਸ਼ਖਸ ਨੂੰ ਜੇਕਰ ਯਾਦ ਕਰੀਏ ਤਾਂ ਉਹ ਹਰ ਵੇਲੇ ਉਹ ਸ਼ਖਸ ਹੋ ਸਕਦਾ ਜੋ ਹਮੇਸ਼ਾ ਨਸ਼ੇ ਦੇ ਵਿੱਚ ਰਹਿੰਦਾ, ਯਾਨੀ ਕਿ ਜਿਹੜਾ ਸ਼ਖਸ ਹਮੇਸ਼ਾ ਨਸ਼ੇ ਦੇ ਵਿੱਚ ਰਹਿੰਦਾ, ਜੇਕਰ ਉਸਦੀ ਸਥਿਤੀ ਯਾਦ ਕਰੀਏ ਕਿ ਉਸਦੇ ਪੈਰ ਤੁਰਦੇ ਹੋਏ ਡਗਮਗਾਉਂਦੇ ਨੇ, ਉਹ ਬੰਦਾ ਆਪਣੇ ਆਪ ਨੂੰ ਸਾਂਭ ਨਹੀਂ ਪਾਉਂਦਾ, ਉਸਨੂੰ ਆਲੇ ਦੁਆਲੇ ਦਾ ਕੋਈ ਹੋਸ਼ ਨਹੀਂ ਹੁੰਦਾ, ਸਿਰ ਦਰਦ ਹੁੰਦਾ, ਚੱਕਰ ਆਉਂਦੇ ਨੇ, ਕੁਝ ਖਾਣ ਪੀਣ ਦਾ ਦਿਲ ਨਹੀਂ ਕਰਦਾ, ਤਾਂ ਬਿਲਕੁਲ ਉਸ ਨਸ਼ੇ ਦੀ ਹਾਲਤ ਦੇ ਵਿੱਚ ਜੋ ਆਦਮੀ ਹੁੰਦਾ, ਉਸੇ ਤਰੀਕੇ ਦੀ ਹਾਲਤ ਇਸ ਬਿਮਾਰੀ ਦੇ ਨਾਲ ਪੀੜਤ ਸ਼ਖਸ ਦੀ ਹੋ ਜਾਂਦੀ ਹੈ, ਜਿਸ ਦਾ ਰੋਟੀ ਖਾਣ ਦਾ ਦਿਲ ਨਹੀਂ ਕਰਦਾ, ਉਸ ਨੂੰ ਚੱਕਰ ਆਉਂਦੇ ਨੇ, ਸਿਰ ਦਰਦ ਹੁੰਦਾ ਹੈ, ਉਸਦੀ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ। ਤਾਂ ਆਮ ਤੌਰ ਤੇ ਹਮੇਸ਼ਾ ਉਹ ਇੱਕ ਅਲੱਗ ਹੀ ਇਲਿਊਜ਼ਨ ਉਸਦੇ ਦਿਮਾਗ ਦੇ ਵਿੱਚ ਰਹਿੰਦਾ, ਬੰਦਾ ਸਮਝ ਹੀ ਨਹੀਂ ਪਾਉਂਦਾ ਕਿ ਮੈਂ ਅਜਿਹਾ ਕਿਹੜਾ ਨਸ਼ਾ ਕੀਤਾ, ਯਾਨੀ ਕਿ ਮੈਂ ਤਾਂ ਕੋਈ ਨਸ਼ਾ ਵੀ ਨਹੀਂ ਕੀਤਾ, ਫਿਰ ਵੀ ਮੈਨੂੰ ਅਜਿਹੇ ਤਰੀਕੇ ਦੇ ਨਾਲ ਕਿਉਂ ਮਹਿਸੂਸ ਹੋ ਰਿਹਾ। ਤਾਂ ਸੀਵੀਅਰ ਕੰਡੀਸ਼ਨਸ ਦੇ ਵਿੱਚ ਤੁਹਾਨੂੰ ਚੱਕਰ ਆਉਣ ਤੋਂ ਬਾਅਦ ਉਲਟੀ ਵੀ ਆ ਸਕਦੀ ਹੈ, ਪਰ ਇਸ ਦਾ ਕਾਰਨ ਹੈ ਕਾਰਬਸ ਦੀ ਮਾਤਰਾ ਜ਼ਿਆਦਾ ਲੈਣਾ, ਯਾਨੀ ਤੁਹਾਡੇ ਪੇਟ ਦੇ ਵਿੱਚ ਕੋਈ ਪ੍ਰੋਬਲਮ ਹੈ, ਤੁਹਾਨੂੰ ਖਾਣਾ ਸਹੀ ਨਹੀਂ ਪਚਦਾ, ਤੁਹਾਡੇ ਪੇਟ ਦੇ ਵਿੱਚ ਕੋਈ ਇਨਫੈਕਸ਼ਨ ਹੈ, ਤੇ ਉਸ ਕੰਡੀਸ਼ਨ ਦੇ ਵਿੱਚ ਜੇਕਰ ਤੁਸੀਂ ਹੈਲਦੀ ਖਾਣਾ ਨਹੀਂ ਖਾਂਦੇ, ਹੈਲਦੀ ਡਾਈਟ ਨਹੀਂ ਲੈਂਦੇ, ਜ਼ਿਆਦਾ ਕਾਰਬਸ ਖਾਂਦੇ ਹੋ, ਸ਼ਰਾਬ ਪੀਂਦੇ ਹੋ, ਜ਼ਿਆਦਾ ਚੀਨੀ ਵਾਲੀਆਂ ਚੀਜ਼ਾਂ ਖਾਂਦੇ ਹੋ, ਤਾਂ ਇਸ ਦੇ ਨਾਲ ਤੁਹਾਨੂੰ ਇਸ ਬਿਮਾਰੀ ਦਾ ਖਤਰਾ ਬਹੁਤ ਜ਼ਿਆਦਾ ਹੋ ਸਕਦਾ, ਆਟੋ ਬਰੀਵਰੀ ਸਿੰਡਰੋਮ ਦਾ ਖਤਰਾ ਬਹੁਤ ਜ਼ਿਆਦਾ ਹੋ ਸਕਦਾ। ਤਾਂ ਇਸ ਦੇ ਜੋ ਏਜ ਦੀ ਜੇਕਰ ਗੱਲ ਕਰੀਏ ਕਿ ਕਿਹੜੀ ਏਜ ਦੇ ਜੋ ਬੱਚੇ ਨੇ ਜਾਂ ਜੋ ਲੋਕ ਨੇ ਉਹਨਾਂ ਨੂੰ ਇਹ ਹੋ ਸਕਦਾ, ਤਾਂ ਟੀਨੇਜਰਸ ਦੇ ਵਿੱਚ, ਬੱਚਿਆਂ ਦੇ ਵਿੱਚ ਜੋ ਘੱਟ ਖਾਣਾ ਖਾਂਦੇ ਨੇ, ਜੋ ਆਪਣਾ ਡਾਈਟ ਪਲਾਨ ਸਹੀ ਨਹੀਂ ਰੱਖਦੇ ਤੇ ਜੇਕਰ ਖਾਂਦੇ ਨੇ ਇੱਕੋ ਵਾਰੀ ਬਹੁਤ ਹੈਵੀ ਚੀਜ਼ਾਂ ਖਾ ਲੈਂਦੇ ਨੇ, ਆਪਣਾ ਬ੍ਰੇਕਫਾਸਟ ਸਕਿਪ ਕਰਦੇ ਨੇ, ਉਹਨਾਂ ਦੇ ਵਿੱਚ ਇਹ ਖਤਰਾ ਬੇਹੱਦ ਜ਼ਿਆਦਾ ਹੋ ਸਕਦਾ। ਸੋ ਇੱਕ ਰੇਅਰ ਬਿਮਾਰੀ ਹੈ ਜਿਸ ਦੇ ਨਾਲ ਜੋ ਚਲਾਨ ਤੱਕ ਹੋਏ ਨੇ ਲੋਕਾਂ ਤੇ, ਕੇਸ ਤੱਕ ਹੋਏ ਨੇ ਡਰੰਕ ਐਂਡ ਡਰਾਈਵ ਦੇ। ਤਾਂ ਜੇਕਰ ਅਜਿਹੀ ਸਥਿਤੀ ਤੁਹਾਨੂੰ ਲੱਗਦਾ, ਅਜਿਹਾ ਕੋਈ ਵੀ ਲੱਛਣ ਤੁਹਾਡੇ ਅੰਦਰ ਤੁਹਾਨੂੰ ਨਜ਼ਰ ਆਉਂਦਾ, ਤਾਂ ਤੁਹਾਨੂੰ ਹੁਣ ਤੋਂ ਹੀ ਸੰਭਲ ਜਾਣਾ ਚਾਹੀਦਾ। ਤੁਹਾਨੂੰ ਆਪਣੇ ਡਾਕਟਰ ਦੇ ਨਾਲ ਸਲਾਹ ਕਰਨੀ ਚਾਹੀਦੀ ਹੈ, ਆਪਣੀ ਡਾਈਟ ਬਿਲਕੁਲ ਸਹੀ ਰੱਖਣੀ ਚਾਹੀਦੀ ਹੈ, ਆਪਣਾ ਬ੍ਰੇਕਫਾਸਟ ਸਕਿਪ ਨਹੀਂ ਕਰਨਾ, ਜ਼ਿਆਦਾ ਹਾਈ ਕਾਰਬਸ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਸ਼ਰਾਬ ਤੋਂ ਦੂਰ ਰਹਿਣਾ, ਤਾਂ ਤੁਸੀਂ ਇਸ ਤੋਂ ਬਚ ਸਕਦੇ ਹੋ। ਨਹੀਂ ਤਾਂ ਅਜਿਹੀ ਹਾਲਤ ਉਮਰ ਦੇ ਹਿਸਾਬ ਦੇ ਨਾਲ ਤੁਹਾਡੀ ਹੋ ਜਾਏਗੀ ਕਿ ਹਰ ਵੇਲੇ ਤੁਸੀਂ ਇੱਕ ਜ਼ਿਆਦਾ ਨਸ਼ਾ ਕੀਤੇ ਹੋਏ ਸ਼ਖਸ ਦੀ ਜੋ ਜੋ ਕੰਡੀਸ਼ਨ ਹੁੰਦੀ ਹੈ, ਜੋ ਉਹ ਸ਼ਖਸ ਮਹਿਸੂਸ ਕਰਦਾ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਮਹਿਸੂਸ ਹੋਣ ਲੱਗਣਗੀਆਂ, ਐਨਜ਼ਾਈਟੀ ਹੋਏਗੀ, ਡਿਪਰੈਸ਼ਨ ਹੋਏਗਾ। ਸੋ ਇਸ ਚੀਜ਼ ਦਾ ਧਿਆਨ ਰੱਖੋ, ਜਿਹੜਾ ਚੀਜ਼ਾਂ ਦੀ ਮਨਾਹੀ ਕੀਤੀ ਗਈ ਹੈ ਉਹਨਾਂ ਚੀਜ਼ਾਂ ਤੋਂ ਫਿਲਹਾਲ ਦੂਰ ਰਹੋ। ਜੇ ਜੇਕਰ ਤੁਹਾਨੂੰ ਅਜਿਹੇ ਸਿੰਪਟਮਸ ਲੱਗਦੇ ਨੇ ਤਾਂ ਆਪਣੇ ਡਾਕਟਰ ਦੇ ਨਾਲ ਸਲਾਹ ਜ਼ਰੂਰ ਕਰੋ।